ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਹ ਵੀਡੀਓ ਨਾ ਕਾਫੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਮੈਂ ਤੁਹਾਨੂੰ ਇੱਥੇ ਦੋ ਬੂਟੇ ਦਿਖਾਵਾਂਗਾ, ਤੁਸੀਂ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਬੇਵਕੂਫ ਬਣਾ ਕੇ ਕਿ ਇਹ ਨਿਮਾਟੋਡ ਹੈ, ਨਿਮਾਟੋਡ ਕਹਿ ਕੇ ਦਵਾਈ ਪਵਾਈ ਜਾ ਰਹੀ ਹੈ ਤੇ ਅਸਲੀ ਨਿਮਾਟੋਡ ਵਾਲਾ ਬੂਟਾ ਕੀ ਹੁੰਦਾ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਾਂ ਅੱਜ ਬਠਿੰਡਾ ਜ਼ਿਲ੍ਹੇ ਦੇ ਜੱਸੀ ਬਾਗਵਾਲੀ ਜਾਂ ਬਾਗਵਾਲੀ ਜੱਸੀ ਜਿਹੜਾ ਇਹ ਪਿੰਡ ਸੀਗਾ, ਇਹਦੇ ਵਿੱਚ ਵਿਜ਼ਿਟ ਸੀਗਾ। ਕਿਸਾਨ ਭਰਾਵਾਂ ਦੇ ਨਾਲ ਖੇਤੀ ਨਾਲ ਸੰਬੰਧਿਤ ਚਰਚਾ ਕੀਤੀ ਤੇ ਇਹ ਵਾਲਾ ਖੇਤ ਜੋ ਤੁਸੀਂ ਦੇਖ ਰਹੇ ਹੋ, ਇਹ ਖੇਤ ਵਿਜ਼ਿਟ ਕੀਤਾ। ਪਹਿਲੀ ਨਜ਼ਰ ਦੇ ਵਿੱਚ ਇਸ ਖੇਤ ਦੇ ਵਿੱਚ ਜਿਹੜਾ ਸਿੱਧੀ ਬਿਜਾਈ ਵਾਲਾ ਝੋਨਾ ਹੈਗਾ, ਇਹ ਝੋਨਾ ਇਸ ਤਰ੍ਹਾਂ ਲੱਗ ਰਿਹਾ ਕਿ ਇਹਨੇ ਗਰੋਥ ਨਹੀਂ ਕੀਤੀ। ਇਸ ਝੋਨੇ ਦੇ ਵਿੱਚ ਲੋਹੇ ਦੀ ਘਾਟ ਹੈ, ਪਰੰਤੂ ਜਿਸ ਸਮੇਂ ਇਸ ਝੋਨੇ ਦੀ ਜੜ ਪੱਟ ਕੇ ਦੇਖਦੇ ਹਾਂ ਤਾਂ ਆਪਾਂ ਨੂੰ ਇਹ ਕਲੀਅਰ ਹੁੰਦਾ ਹੈ ਕਿ ਇਹ ਝੋਨਾ ਜਿਹੜਾ ਹੈਗਾ, ਇਹ ਲੋਹੇ ਦੀ ਘਾਟ ਨਹੀਂ ਬਲਕਿ ਇਸ ਖੇਤ ਦਾ ਨਿਮਾਟੋਡ ਹੈ। ਤਾਂ ਇਸੇ ਸਮੇਂ ਦੇ ਦੌਰਾਨ ਇਸ ਤੋਂ ਬਾਅਦ ਦੇ ਵਿੱਚ ਆਪਾਂ ਹੋਰ ਪਿੰਡ ਦੇਖੇ, ਇਹ ਨੰਦਗੜ੍ਹ ਪਿੰਡ ਦੇ ਕਿਸਾਨ ਦਾ ਖੇਤ ਦੇਖਿਆ ਜਾਂ ਇਸ ਦੇ ਨਾਲ ਨਾਲ ਘੁੱਦਾ ਦੇ ਵਿੱਚ ਕੁਝ ਖੇਤ ਦੇਖੇ। ਤਾਂ ਹੁਣ ਚੀਜ਼ ਸਮਝ ਆਈ ਕਿ ਜਦੋਂ ਆਨੰਦਗੜ੍ਹ ਦੇ ਕਿਸਾਨ ਦਾ ਖੇਤ ਮੈਂ ਦੇਖ ਰਿਹਾ ਸੀਗਾ ਤੇ ਕਿਸਾਨ ਸਾਥੀ ਮੈਨੂੰ ਕਹਿੰਦੇ ਕਿ ਆਹ ਦੇਖੋ, ਜਿਹੜਾ ਮੈਂ ਇੱਧਰਲੇ ਪਾਸੇ ਆਹ ਵੀਡੀਓ ਸ਼ੇਅਰ ਕਰਦਾ, ਫੋਟੋ ਸ਼ੇਅਰ ਕਰਦਾ ਹਾਂ, ਇਸ ਤਰੀਕੇ ਦੇ ਬੂਟੇ ਸੀਗੇ। ਜਿਹੜੇ ਵਿਅਕਤੀ ਚੈਨਲ ਦੇ ਨਾਲ ਜੁੜੇ ਹੋ, ਤੁਸੀਂ ਸਾਰੇ ਜਾਣਦੇ ਹੋ ਨਾ ਕਿ ਇਹ ਤਾਂ ਭਾਈ ਜਿਹੜਾ ਹੈਗਾ ਝੋਨਾ ਡੂੰਘਾ ਲੱਗਿਆ, ਡੂੰਘਾ ਲੱਗਿਆ ਕਰਕੇ ਇਹਨੇ ਜਿਹੜਾ ਹੈਗਾ ਡਬਲ ਜੜ ਬਣਾਈ ਹੈ। ਪਰੰਤੂ ਮੈਂ ਹੈਰਾਨ ਰਹਿ ਗਿਆ ਕਿ ਇੱਥੇ ਕਾਫੀ ਕਿਸਾਨ ਖੜੇ ਸੀਗੇ, ਉਹ ਕਿਸਾਨ ਇਹ ਕਹਿ ਰਹੇ ਸੀ, ਯਾਰ ਸਾਨੂੰ ਤਾਂ ਇਹ ਕਿਹਾ ਜਾਂਦਾ ਕਿ ਨਿਮਾਟੋਡ ਹੈ। ਮੈਨੂੰ ਹੈਰਾਨੀ ਹੋਈ ਕਿ ਯਾਰ ਇਹ ਨਿਮਾਟੋਡ ਹੈ, ਤਾਂ ਸਾਰੇ ਕਿਸਾਨ ਵੀ ਸਮਝ ਲੈਣ, ਆਹ ਜੋ ਫੋਟੋ ਇਧਰਲੇ ਪਾਸੇ ਹੈ, ਇਹ ਨਿਮਾਟੋਡ ਨਹੀਂ ਹੁੰਦਾ, ਇਹ ਝੋਨਾ ਡੂੰਘਾ ਲੱਗਣ ਤੇ ਡਬਲ ਜੜ ਬਣਦੀ ਹੈ, ਇਹ ਇੱਕ ਅਲੱਗ ਚੀਜ਼ ਹੈ। ਇਸ ਨੂੰ ਹੁਣ ਜਿਸ ਖੇਤ ਨੂੰ ਆਪਾਂ ਜੱਸੀ ਬਾਗ ਵਾਲੀ ਦੇ ਵਿੱਚ ਦੇਖਿਆ ਸੀਗਾ, ਉਸ ਖੇਤ ਦੇ ਕੀ ਹਾਲਾਤ ਸੀਗੇ। ਤੁਸੀਂ ਦੇਖੋ ਕਿ ਬੂਟਾ ਪੀਲਾ ਹੋ ਗਿਆ, ਐਂ ਲੱਗਦਾ ਲੋਹੇ ਦੀ ਘਾਟ ਹੈ, ਕੱਦ ਛੋਟਾ ਰਹਿ ਗਿਆ, ਬੂਟਾ ਫੋੜ ਕਰਨੋਂ ਰੁਕ ਗਿਆ। ਤੇ ਜਦੋਂ ਅਸੀਂ ਬੂਟਾ ਪੱਟ ਕੇ ਦੇਖਿਆ ਤਾਂ ਤੁਸੀਂ ਆਹ ਦੇਖੋ ਸਾਹਮਣੇ ਵੀਡੀਓ, ਕੀ ਦਿਖ ਰਿਹਾ ਹੈ? ਬੂਟੇ ਦੀਆਂ ਜਿਹੜੀਆਂ ਜੜਾਂ ਹੈਗੀਆਂ, ਜੜਾਂ ਦੇ ਕਿਨਾਰਿਆਂ ਤੇ ਨਿੱਕੇ ਨਿੱਕੇ ਜਿਹੜੇ ਹੈਗੇ ਆ ਦਾਣੇ ਜੇ ਲੱਗੇ ਆ, ਕੁੰਡੀਆਂ ਜੀਆਂ ਲੱਗੀਆਂ। ਕਈ ਤਾਂ ਇਸ ਤਰ੍ਹਾਂ ਦੀਆਂ ਕੁੰਡੀਆਂ ਜਿਵੇਂ ਦਾਣੇ ਚ ਆਪਣਾ ਬੋਰੀ ਚੱਕਣ ਵਾਸਤੇ ਕੁੰਡੀ ਲੇਬਰ ਬਣਾਉਂਦੀ, ਉਸ ਤਰ੍ਹਾਂ ਦੀ ਨਿੱਕੀਆਂ ਨਿੱਕੀਆਂ ਗੰਢਾਂ ਦੇਖ ਰਹੇ ਹੋ ਨਾ। ਇਹ ਸਾਰਾ ਧਿਆਨ ਨਾਲ ਦੇਖੋ, ਇਹ ਕੀ ਹੈ? ਨਿਮਾਟੋਡ। ਜਿਹੜਾ ਤੁਸੀਂ ਡੂੰਘੇ ਲੱਗੇ ਵਾਲੇ ਨੂੰ ਗੰਢ ਕਹਿ ਕੇ ਨਿਮਾਟੋਡ ਉਹ ਕਹਿੰਦੇ, ਉਹ ਨਿਮਾਟੋਡ ਨਹੀਂ ਹੁੰਦਾ, ਇਹ ਹੁੰਦਾ ਅਸਲੀ ਨਿਮਾਟੋਡ। ਇਹੀ ਨਿਮਾਟੋਡ ਹੈ, ਇਸੇ ਦਾ ਹੀ ਆਪਾਂ ਜਿਹੜਾ ਹੈਗਾ ਕੰਟਰੋਲ ਕਰਨਾ ਹੁੰਦਾ ਹੈ। ਮੇਰੀ ਗੱਲ ਸਮਝ ਆ ਗਈ? ਹੁਣ ਜੇ ਤੁਹਾਡੇ ਖੇਤ ਦੇ ਵਿੱਚ ਇਸ ਤਰੀਕੇ ਦੇ ਲੱਛਣ ਨੇ, ਇਹ ਨਿਮਾਟੋਡ ਹੈ, ਤਾਂ ਫਿਰ ਉਹਦੇ ਲਈ ਆਪਾਂ ਜਿਹੜਾ ਹੈਗਾ ਖੇਤ ਦੇ ਵਿੱਚ ਕੀ ਕਰ ਸਕਦੇ ਆ, ਇਸੇ ਨਾਲ ਸੰਬੰਧਿਤ ਮੈਂ ਗਾਂਹ ਗੱਲ ਹੁਣ ਤੋਰਨ ਲੱਗਿਆ। ਸਭ ਤੋਂ ਪਹਿਲੀ ਗੱਲ, ਜਿਹੜੇ ਖੇਤਾਂ ਦੇ ਵਿੱਚ ਨਿਮਾਟੋਡ ਦੀ ਦਿੱਕਤ ਆਉਂਦੀ ਹੈ, ਉਹ ਵੀਰ ਝੋਨੇ ਦੀ ਸਿੱਧੀ ਬਿਜਾਈ ਨਾ ਕਰਨ, ਇੱਕ ਨੰਬਰ। ਦੋ ਨੰਬਰ ਤੇ ਜਿਸ ਖੇਤ ਦੇ ਵਿੱਚ ਨਿਮਾਟੋਡ ਦੀ ਦਿੱਕਤ ਆਉਂਦੀ ਹੈ, ਉਹ ਕਿਸਾਨ ਵੀਰੇ ਧਿਆਨ ਰੱਖਣ, ਕਣਕ ਵੱਢਣ ਤੋਂ ਬਾਅਦ ਚ ਖੇਤ ਨੂੰ ਸੁੱਕਾ ਰੱਖਣਾ, ਖੇਤ ਨੂੰ ਜਿਹੜਾ ਹੈਗਾ ਗਿੱਲਾ ਨਹੀਂ ਕਰਨਾ। ਜੇ ਗਿੱਲਾ ਕਰਤਾ ਤਾਂ ਝੋਨਾ ਉੱਗਣ ਤੋਂ ਪਹਿਲਾਂ ਹੀ, ਝੋਨਾ ਲਾਉਣ ਤੋਂ ਪਹਿਲਾਂ ਹੀ ਖੇਤ 'ਚ ਨਿਮਾਟੋਡ ਦੀ ਸੰਖਿਆ ਇੰਨੀ ਕੁ ਵੱਧ ਜਾਏਗੀ ਕਿ ਤੁਹਾਡਾ NematodeControl ਨਹੀਂ ਆਏਗਾ। ਇਹਨਾਂ ਖੇਤਾਂ ਨੂੰ ਜਿਹੜਾ ਹੈਗਾ ਆਪਾਂ ਧੁੱਪ ਲਵਾਉਣੀ ਹੁੰਦੀ ਆ, ਚੰਗੇ ਤਰੀਕੇ ਨਾਲ ਧੁੱਪ ਲਵਾਉਣੀ ਹੈ ਤੇ ਖੇਤ ਦੇ ਵਿੱਚ ਜਿਹੜਾ ਹੈਗਾ ਆਪਾਂ ਇਹ ਪਾਣੀ ਨਹੀਂ ਲਾਉਣਾ। ਜਦੋਂ ਆਪਾਂ ਕੱਦੂ ਕਰਕੇ ਝੋਨਾ ਲਾਤਾ ਤੇ ਕੋਸ਼ਿਸ਼ ਕਰੋ ਕਿ 15 ਦਿਨ ਤੱਕ ਪਾਣੀ ਨਾ ਸੁੱਕੇ, ਕਿਉਂਕਿ ਜੇਕਰ ਪਾਣੀ ਲਗਾਤਾਰ ਖੇਤ 'ਚ ਭਰਿਆ ਰਹੂਗਾ ਤੇ ਉਸ ਸਮੇਂ ਨਿਮਾਟੋਡ ਦੀ ਸੰਖਿਆ ਤੇਜ਼ੀ ਨਾਲ ਨਹੀਂ ਵਧੇਗੀ। ਨਿਮਾਟੋਡ ਦੀ ਸੰਖਿਆ ਉਦੋਂ ਹੀ ਤੇਜ਼ੀ ਨਾਲ ਵਧੇਗੀ ਜਿਸ ਸਮੇਂ ਖੇਤ ਗਿੱਲਾ ਹੋਵੇ ਤੇ ਖੇਤ ਨੂੰ ਆਕਸੀਜਨ ਮਿਲਦੀ ਹੋਵੇ, ਤਾਂ ਨਿਮਾਟੋਡ ਤੇਜ਼ੀ ਦੇ ਨਾਲ ਵੱਧਦਾ ਹੈ। ਇਸੇ ਕਰਕੇ ਖਾਲਿਆਂ ਦੇ ਨਾਲ ਸਲਾਬ ਵਾਲੀ ਥਾਂ ਤੇ ਨਿਮਾਟੋਡ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਨਿਮਾਟੋਡ ਨੂੰ ਰੋਕਣ ਵਾਸਤੇ ਜੋ ਸਾਡੇ ਦੇਸੀ ਇਲਾਜ ਨੇ, ਉਹਦੇ ਵਿੱਚ ਆਪਾਂ ਖੇਤ ਦੇ ਕਿਨਾਰੇ ਤੇ ਉਸ ਜੇਕਰ ਜੰਡ ਦਾ ਦਰਖਤ ਹੈਗਾ ਤਾਂ ਉਹਦਾ ਵੀ ਅਸਰ ਮਿਲਦਾ ਹੈ। ਜੇਕਰ ਅਸੀਂ ਖੇਤ ਦੇ ਵਿੱਚ ਵੱਟਾਂ ਦੇ ਉੱਤੇ ਗੇਂਦੇ ਦਾ ਫੁੱਲ ਲਾ ਦਿੰਨੇ ਆ ਤੇ ਉਹਦੇ ਨਾਲ ਵੀ ਨਿਮਾਟੋਡ ਤੋਂ ਕਾਫੀ ਜ਼ਿਆਦਾ ਸਹਾਰਾ ਮਿਲਦਾ ਹੈ। ਬਾਕੀ ਬਾਜ਼ਾਰ ਦੇ ਵਿੱਚ ਬਾਇਓਲੋਜੀਕਲ ਕੰਟਰੋਲ ਦੇ ਵਿੱਚ ਆਪਣੇ ਕੋਲੇ ਇੱਕ ਦੋ ਉੱਲੀਆਂ ਆਉਂਦੀਆਂ, ਇਹ ਦੋ ਤਿੰਨ ਕੰਪਨੀਆਂ ਹੈ, ਜਿਵੇਂ ਤੁਹਾਡੀ ਟੀ ਸਟੈਨ ਦੇ ਰਹੀ ਹੈ, IPL ਦੇ ਰਹੀ ਹੈ, ਇਹ ਵਰਟੀਸੀਲਮ ਇੱਕ ਜਿਹੜਾ ਹੈਗਾ ਉੱਲੀ ਹੈ ਵਰਟੀਸੀਲਮ, ਉਹ ਜਿਹੜੀ ਉੱਲੀ ਹੈਗੀ ਹੈ ਉਹ ਆਪਾਂ ਖੇਤ ਦੇ ਵਿੱਚ ਪਾ ਸਕਦੇ ਹਾਂ। ਵਧੀਆ ਗੱਲ ਹੈ ਕਿ ਉਹਨੂੰ ਪਹਿਲਾਂ ਮਲਟੀਪਲਾਈ ਕਰਕੇ ਉਸ ਤੋਂ ਬਾਅਦ ਚ ਖੇਤ ਦੇ ਵਿੱਚ ਸ਼ਾਮ ਦੇ ਟਾਈਮ ਛਿੱਟਾ ਦਿਓ ਤਾਂ ਉਹਦੇ ਨਾਲ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ ਹੈਗਾ। ਇੱਕ ਪ੍ਰੋਡਕਟ ਹੋਰ ਆਉਂਦਾ ਹੈ ਫਲੂਪਾਇਰਮ 34.8 ਐਸੀ, ਇਹ ਮੈਂ ਲਿਖਿਆ ਹੋਇਆ ਕਿ ਨਾਮ ਥੋੜੇ ਇਸ ਤਰ੍ਹਾਂ ਦੇ ਹੈ ਕਿ ਯਾਦ ਨਹੀਂ ਜਾਂਦੇ। ਫਲੂਪਾਇਰਮ 34.8 ਐਸੀ, ਇਹ ਜਿਹੜਾ ਹੈਗਾ ਕਈ ਕੰਪਨੀਆਂ ਇਹ ਪ੍ਰੋਡਕਟ ਵੀ ਦੇ ਰਹੀਆਂ। ਤਾਂ ਇਹ ਜਿਹੜਾ ਹੈਗਾ ਮੇਰੇ ਖਿਆਲ ਚ ਬਾਇਰ ਬਾਜ਼ਾਰ ਚ ਲੈ ਕੇ ਆਈ ਹੋਈ ਹੈ। ਕੋਈ ਵੀ ਕੰਪਨੀ ਹੋਵੇ ਤਾਂ ਤੁਸੀਂ ਜਿਹੜਾ ਹੈਗਾ ਫਲੂਪਾਇਰਮ, ਮੈਂ ਸਕਰੀਨ ਤੇ ਲਿਖ ਦਿੰਦਾ ਹੈ ਸਾਲਟ, ਇਹ ਜਿਸ ਵੀ ਕੰਪਨੀ ਦਾ ਮਿਲਦਾ ਹੈਗਾ ਤੁਸੀਂ ਇਹਨੂੰ ਖੇਤ ਦੇ ਵਿੱਚ ਇਹ ਵਰਤ ਸਕਦੇ ਹੋ। ਜਾਂ ਇਸ ਤੋਂ ਬਿਨਾਂ ਫਿਰ ਜਿਹੜਾ ਹੈਗਾ ਅਸੀਂ ਫਿਊਰੀ ਪਾਉਣੀ ਹੈ ਖੇਤ ਦੇ ਵਿੱਚ, ਅਸੀਂ 2 ਲੀਟਰ ਕਲੋਰੋ ਪਾਉਣੇ ਹੈ। ਫੋਰੇਟ ਅੱਜ ਕੱਲ੍ਹ ਨਹੀਂ ਮਿਲਦੀ, ਹੈ ਨਾ। ਇਹ ਜਿਹੜੀ ਕਾਰਬੋਫਿਊਰਨ ਜਿਹੜੀ ਹੈਗੀ ਆ, ਇਹ ਜਿਹੜੀਆਂ ਦਵਾਈਆਂ ਪਾਉਣ ਤੇ ਖੇਤ ਦੇ ਵਿੱਚ ਅਸੀਂ ਨਿਮਾਟੋਡ ਦਾ ਕੰਟਰੋਲ ਕਰ ਲੈਂਦੇ ਹਾਂ। ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀ ਪਨੀਰੀ ਦੇ ਵਿੱਚ ਨਿਮਾਟੋਡ ਹੈਗਾ, ਤਾਂ ਉਸ ਸਮੇਂ ਪਨੀਰੀ ਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ, ਉਹ ਜਿਹੜੀ ਵਰਟੀਸੀਲਮ ਇਹ ਫੰਗਸ ਆਉਂਦੀ ਹੈ, ਇਹ ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਵੇਂ ਮੈਨੂੰ ਯਾਰ ਬਾਜ਼ਾਰ 'ਚ ਪਤਾ, ਜਿਵੇਂ ਟੀ ਸਟੈਂਡ ਦੀ ਆਉਂਦੀ ਹੈ, IPL ਦੀ ਆਉਂਦੀ ਹੈ, ਠੀਕ ਹੈ, ਉਹਨੂੰ ਤੁਸੀਂ ਵਰਤ ਸਕਦੇ ਹੋ। ਹੋਰ ਕੰਪਨੀਆਂ ਵੀ ਹੋਣਗੀਆਂ, ਮੈਂ ਕੋਈ ਇੱਕ ਕੰਪਨੀ ਦਾ ਨਹੀਂ ਕਹਿ ਰਿਹਾ, ਮੇਰਾ ਮਤਲਬ ਉੱਲੀ ਨਾਲ ਹੈ। ਤੁਹਾਡੀ ਸਕਰੀਨ ਦੇ ਉੱਤੇ ਨਾਮ ਲਿਖਿਆ ਹੋਇਆ, ਜਿਸ ਕੰਪਨੀ ਦਾ ਮਰਜ਼ੀ ਲੈ ਲਓ, ਠੀਕ ਹੈ। ਜਾਂ ਫਿਰ ਇਹ ਤੁਹਾਡੇ ਉਹਨਾਂ ਫਲੂਪਾਇਰਮ 34.8 SC technical ਤੁਹਾਡੀ ਸਕਰੀਨ ਤੇ, ਇਸ ਕੰਪਨੀ ਦਾ ਮਰਜ਼ੀ ਲੈ ਲਓ, ਜਾਂ ਫਿਰ ਤੁਹਾਡੇ ਕੋਲੇ 48 ਹੈ, ਫਿਊਰੀ ਹੈ, ਕਾਰਬੋਫਿਊਰਨ ਹੈ, ਇਹਨਾਂ ਨੂੰ ਪਾ ਕੇ ਜਿਹੜਾ ਹੈਗਾ ਆਪਾਂ ਖੇਤ ਦੇ ਵਿੱਚ ਇਹਦਾ ਕੰਟਰੋਲ ਕਰ ਸਕਦੇ ਹਾਂ। ਲੇਕਿਨ ਇਹ ਹੈਗਾ ਟੈਂਪਰੇਰੀ ਕੰਟਰੋਲ, ਪੱਕਾ ਕੰਟਰੋਲ ਇਹਦਾ ਤਾਂ ਹੀ ਹੋਏਗਾ ਜੇਕਰ ਤੁਸੀਂ ਖੇਤ ਦੇ ਵਿੱਚ ਸਾਈਡਾਂ ਤੇ ਕੁਝ ਗੇਂਦੇ ਲਾਓ। ਜੇਕਰ ਤੁਹਾਡੇ ਖੇਤ ਦੇ ਵਿੱਚ ਇਹ ਨਿਮਾਟੋਡ ਹੈਗਾ, ਤਾਂ ਉਸ ਸਥਿਤੀ ਦੇ ਵਿੱਚ ਤੁਹਾਨੂੰ ਇਹ ਚਾਹੀਦਾ ਹੈ ਕਿ ਤੁਸੀਂ ਆਪਣੇ ਖੇਤ ਦੇ ਵਿੱਚ ਖੇਤ ਨੂੰ ਗਿੱਲਾ ਕਰਕੇ ਨਹੀਂ ਛੱਡਣਾ। ਝੋਨਾ ਲਾਤਾ ਤਾਂ ਝੋਨਾ ਲਾਉਣ ਤੋਂ ਬਾਅਦ ਚ ਖੇਤ 'ਚ ਪਾਣੀ 15 ਦਿਨ ਘੱਟੋ ਘੱਟ ਭਰਿਆ ਰਵੇ, ਜੜ੍ਹਾਂ ਸਟੈਬਲਿਸ਼ ਹੋ ਜਾਣ ਤੇ ਉਹਦੀ ਜਿਹੜੀ ਗਰੋਥ ਹੈਗੀ ਆ ਥੰਮ ਜਾਵੇ, ਤਾਂ ਹੀ ਜਿਹੜਾ ਹੈਗਾ ਆਪਣੇ ਖੇਤ ਜਿਹੜਾ ਹੈਗਾ ਫਾਇਦਾ ਹੈ। ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗੀ। ਤੇ ਇਸ ਤੋਂ ਅਗਲੀ ਗੱਲ ਜਿਹੜੀ ਹੈਗੀ ਹੈ ਕਿ ਜਿਹੜੇ ਮੇਰੇ ਵੀਰਾਂ ਨੂੰ ਡੂੰਘਾ ਲੱਗਿਆ ਝੋਨੇ ਨੂੰ ਕੁਝ ਗਲਤ ਬੰਦਿਆਂ ਨੇ ਧੋਖਾ ਦੇਣ ਦੇ ਨਜ਼ਰੀਏ ਦੇ ਨਾਲ ਨਿਮਾਟੋਡ ਕਹਿ ਕਹਿ ਕੇ ਪਵਾਤਾ, ਜਿਵੇਂ ਹੁਣ ਫੋਟੋ ਫੇਰ ਸ਼ੇਅਰ ਕਰਦਾ, ਜਿਹੜੀ ਆਹ ਵਾਲੀ ਫੋਟੋ ਹੈ, ਜੇ ਕਿਸੇ ਨੇ ਇਸ ਨੂੰ ਨਿਮਾਟੋਡ ਕਹਿ ਕੇ ਪਵਾਤਾ ਤੇ ਉਹ ਬੰਦਾ ਤੁਹਾਡਾ ਜਿਹੜਾ ਉਹਨਾਂ ਧੋਖਾ ਕਰ ਗਿਆ ਯਾਰ। ਨਿਮਾਟੋਡ ਦੀ ਫੋਟੋ ਆ ਹੁੰਦੀ ਆ ਜਿਹੜੀ ਕਿ ਇਸ ਸਮੇਂ ਸਕਰੀਨ ਤੇ ਦੇਖ ਰਹੇ ਹੋ, ਇਹ ਵਾਲੀ, ਠੀਕ ਹੈ। ਤਾਂ ਅੱਗੇ ਤੋਂ ਧਿਆਨ ਰੱਖਿਓ ਜੋ। ਉਮੀਦ ਕਰਦਾ ਹਾਂ ਕਿ ਇਹਦਾ ਫਾਇਦਾ ਲਵੋਗੇ। ਸਾਰੇ ਪੰਜਾਬ 'ਚ ਨਿਮਾਟੋਡ ਨਹੀਂ ਹੈਗਾ, ਬਹੁਤ ਥੋੜੇ ਜ਼ਿਲ੍ਹੇ ਆ, ਬਹੁਤ ਥੋੜਾ ਏਰੀਆ ਜਿੱਥੇ ਕਿ ਨਿਮਾਟੋਡ ਦੀ ਸਮੱਸਿਆ ਹੈਗੀ ਹੈ, ਤੇ ਜਿਹੜੇ ਜਗ੍ਹਾ ਤੇ ਹੈਗੀ ਹੈ ਫਿਰ ਉੱਥੇ ਕਣਕ ਦੇ ਵਿੱਚ ਵੀ ਸਮੱਸਿਆ ਹੈ ਕਿ ਆਵੇਗੀ ਆਵੇਗੀ। ਤਾਂ ਇਹ ਚੀਜ਼ ਦਾ ਧਿਆਨ ਰੱਖਣਾ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।